Dil Dar Bande channel ਤੇ ਦੋਸਤੋ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਦੋਸਤੋ, ਆਪਣੇ ਨਾ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਨੂੰ ਤੁਸੀਂ ਹੁਣ ਤੱਕ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਦੇ ਰਹੇ ਹੋ ਤੇ ਅੱਜ ਫੇਰ ਨਾਭਾ ਮੰਡੀ ਤੋਂ ਇੱਕ ਵੀਡੀਓ ਕਵਰ ਕੀਤੀ ਹੈਗੀ ਆਪਾਂ। ਇਹਦੇ 'ਚ ਵੀ ਸੇਲ ਵਾਲੇ ਜਾਨਵਰ ਆ, 8-10 ਜਾਨਵਰ ਹੋਣਗੇ ਬਾਈ, ਹਨਾ?
ਹਾਂਜੀ, ਬਾਕੀ ਸੇਲ ਵੀ ਕਰਤੇ।
ਹਾਂ, ਠੀਕ ਆ। ਤੇ 8-10 ਜਾਨਵਰ ਨਾ ਸੇਲ ਵਾਲੇ ਆ ਤੇ ਸ਼ੁਰੂ ਤੋਂ ਲੈ ਕੇ ਮਿੱਤਰੋ ਅਖੀਰ ਤੱਕ ਵੀਡੀਓ ਦੇ ਵਿੱਚ ਬਣੇ ਰਹੋ। ਕੱਲੇ ਕੱਲੇ ਜਾਨਵਰ ਦੀ ਡਿਟੇਲ ਲੈ ਕੇ ਤੁਹਾਨੂੰ ਦੱਸਦੇ ਆ ਆਪਾਂ। ਤੇ ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਦਿਲਦਾਰ ਬੰਦੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਆ ਜੀ।
ਬਹੁਤ ਬਹੁਤ ਧੰਨਵਾਦ ਵੀਰੇ। ਠੀਕ ਠਾਕ ਆ
ਤੇ ਆਪਣੇ ਜਾਨਵਰਾਂ ਬਾਰੇ ਦੱਸੋ ਜੀ ਅੱਜ ਫਿਰ।
ਵੀਰੇ? ਆ ਗੱਬਣਾ ਘੋੜੀ, 60 ਇੰਚ ਕੱਦ ਆ ਇਹਦਾ।
ਅੱਛਾ, 60 ਇੰਚ ਕੱਦ ਹੈ।
ਹਾਂਜੀ, ਐਨ ਓਕੇ ਆ ਵੀਰੇ।
ਤੇ ਬਾਲ ਭੌਰੀਆਂ ਦੀ ਠੀਕ ਆ। ਤੇ ਠੀਕ ਆ, ਠੀਕ ਆ।
ਥੱਲੇ ਬੱਚਾ ਇਹਦੇ ਚੰਬਾ
ਮਗਰ ਇਹਦੇ ਆ ਚੰਬਾ ਬੱਚਾ।
ਹਾਂਜੀ ਹਾਂਜੀ।
ਠੀਕ ਆ, ਇੱਧਰ ਦੀ ਦਿਖਾਉਣਾ ਮਿੱਤਰੋ ਮੈਂ ਤੁਹਾਨੂੰ ਬੱਚਾ ਚੰਬਾ ਆਹ ਹੈਗਾ। ਤੇ ਕਿੰਨੇ ਮਹੀਨਿਆਂ ਦਾ ਹੋ ਗਿਆ ਬੱਚਾ?
ਇਹ 3.5 4 ਮਹੀਨਿਆਂ ਦਾ ਭਰਾ।
ਠੀਕ ਆ, ਠੀਕ ਆ। ਤੇ ਕੀ ਡਿਮਾਂਡ ਕਰਦਾ ਘੋੜੀ ਦੀ?
ਘੋੜੀ ਦੀ ਦੇ ਦਾਂਗੇ ਯਾਰ ਇਕੱਲੀ ਘੋੜੀ 170 ਦੀ।
170 ਦੀ ਗੱਭਣ ਆ, 170 ਦੀ ਘੋੜੀ ਆ ਮਿੱਤਰੋ।
ਗੱਭਣਾ। ਹਾਂਜੀ ਹਾਂਜੀ।
ਬਾਈ ਮਾੜਾ ਜਿਹਾ ਬੱਚੇ ਨੂੰ ਕਰੀ ਪਾਸੇ ਜੇ, ਇੱਕ ਮੋਟੀ ਨਜ਼ਰ ਮਰਾ ਦਿੰਨਾ। ਤੇ ਉੱਪਰੋਂ ਗੱਭਣਾ। ਹੁਣ ਕਿਹੜੇ ਤੋਂ ਗੱਭਣਾ ਬਾਈ?
ਨੁਕਰੇ ਤੋਂ ਹੈ ਵੀਰੇ, ਆਪਣੇ ਕੋਲ ਹੀ ਘੋੜਾ ਹੁੰਦਾ ਸੀ।
ਤੁਹਾਡੇ ਕੋਲ ਹੀ ਹੁੰਦਾ ਸੀ? ਠੀਕ ਆ।
ਹਾਂ, ਸੇਲ ਕਰਤਾ ਕੱਲਾ ਘੋੜਾ ਆਪਾਂ।
ਤੇ ਇਹਦੇ ਬਾਰੇ ਕਰ ਲਿਓ ਬਾਈ ਨਾਲ ਸੰਪਰਕ। ਤੇ ਇਹਦੇ ਨਾਲ ਲੱਗਮੀ ਮਾਰਵਾੜੀ ਆ ਗਈ ਆਹ।
ਹਾਂਜੀ,
ਆਇਆ, ਇਹਦੇ ਬਾਰੇ ਵੀ ਦੱਸ ਫਿਰ।
ਇਹ ਬੱਚੀ ਹੈ ਵੀਰੇ ਦਿਲਸ਼ਾਨ ਦੀ।
ਦਿਲਸ਼ਾਨ ਦੀ ਹੈ।
ਹਾਂਜੀ,
ਤੇ ਕੀ ਹਾਈਟ ਵਗੈਰਾ ਹੋਊ ਇਹਦੀ ਹੁਣ?
ਇਹਦੀ ਹੋਊ ਵੀਰੇ 57 58, 11 11 ਕੁ ਮਹੀਨੇ ਦੀ ਬੱਚੀ ਹੈ ਜੀ।
ਤੇ 11 ਕੁ ਮਹੀਨਿਆਂ ਦੀ। ਤੇ ਇਹਦਾ ਕੀ ਭਾਅ ਪੜਤਾ?
ਇਹ ਕਰ ਲਾਂਗੇ ਵੀਰੇ ਫੋਨ ਤੇ ਆਪਾਂ।
ਹਾਂ, ਤੇ ਇਹਦੇ ਨਾਲ ਆ ਗਈ ਨੁਕਰੀ ਆ ਗਈ, ਬੱਚਾ ਆ ਗਿਆ ਵਛੇਰਾ ਹੈ।
ਇਹ ਬੱਚਾ। ਹਾਂਜੀ ਹਾਂਜੀ।
ਵਛੇਰਾ ਤੇ ਨਲੀ ਨੂਲੀ ਤਾਂ ਚੰਗੀ ਲੰਮੀ ਆ ਵਛੇਰੇ ਦੀ ਹੈ, ਨਲਕੀ ਨੁਲਕੀ।
ਸਾਲ ਕੁ ਦਾ ਵੀਰੇ ਹਜੇ,
ਹਾਂ, ਕਿੰਨੇ ਮਹੀਨਿਆਂ ਦਾ?
ਸਾਲ ਦਾ।
ਸਾਲ ਦਾ।
ਹੂੰ,
ਚੰਗੀ ਹਾਈਟ ਹੋਈਟ ਕਰ ਗਿਆ ਲੱਗਦਾ।
ਹਾਂ ਭਰਾ।
ਮਿਣੀ ਤਾਂ ਨਹੀਂ?
ਹੈ ਨਹੀਂ ਨਹੀਂ ਨਹੀਂ, 58 59 ਹੋਊ।
ਮਿਣੀ ਤਾਂ ਨਹੀਂ? ਠੀਕ ਠੀਕ ਆ, ਠੀਕ। ਤੇ ਇਹਦੀ ਡਿਮਾਂਡ ਫਿਰ ਕਿਵੇਂ ਫੋਨ ਤੇ?
ਇਹ ਵੀ ਦੇ ਦਾਂਗੇ ਆਪਾਂ 1.30 ਦਾ ਦੇਣ ਲੈਣ।
1.30 ਦਾ।
ਹਾਂ ਜੀ,
1.30 ਦਾ ਮਿੱਤਰੋ ਆ ਵਛੇਰਾ ਛੱਡਣਾ ਲੈ। ਕੋਈ ਵੀ ਭਰਾ ਵੇਖ ਰਿਹਾ ਵੀਡੀਓ 'ਚ ਤਾਂ ਕਰ ਲਿਓ ਸੰਪਰਕ। 1.30 ਦਾ ਬਾਈ ਕਹਿੰਦੇ ਛੱਡਦੇ ਆ, ਬਾਕੀ ਮੌਕੇ ਤੇ ਮਾਨ ਤਾਨ ਹੋਈ ਜਾਣਾ। ਤੇ ਆ ਜਾ ਬਾਈ ਫਿਰ ਅੱਗੇ ਆ ਜਾ।
ਇਹ 4 ਮਹੀਨੇ ਦੀ ਗੱਭਣ ਆ ਭਰਾ।
ਇਹ 4 ਮਹੀਨਿਆਂ ਦੀ ਗੱਭਣਾ ਹੈ।
ਹਾਂਜੀ,
ਕਿਹੜੇ ਘੋੜੇ ਤੋਂ ਆ ਗਈ?
ਇਹ ਭੱਦਲਵੜ ਬਾਬੇ ਕੋਲ ਘੋੜਾ ਤੇਲੀਆ ਕੋਇਤ, ਉਹ ਤੋਂ ਗੱਭਣ ਆ।
ਅੱਛਾ ਅੱਛਾ, ਉਹ ਤੋਂ ਗੱਭਣ ਆ ਗਈ।
ਤੇ ਠੀਕ ਆ, ਲਓ ਬਈ ਮਿੱਤਰੋ, ਤੇ ਇਹਦੀ ਡਿਮਾਂਡ ਫਿਰ?
ਇਹ ਵੀ ਦੇ ਦਾਂਗੇ ਆਪਾਂ 1.5 ਲੱਖ ਦੀ।
1.5 ਲੱਖ ਦੀ। ਲਓ ਬਈ ਮਿੱਤਰੋ, ਜਿਹੜੇ ਹਿਸਾਬ ਨਾਲ ਨਾ ਘੋੜੀਆਂ ਦੋ ਗੱਭਣਾਂ ਦਿਖਾਈਆਂ ਤੇ ਆਹ ਵੀ ਘੋੜੀ ਪੂਰੀ ਚੰਗੀ ਆ, ਪੇਟਲ ਘੋੜੀ ਆ, ਖੁੱਲੀ ਬਾਡੀ ਦੀ ਘੋੜੀ ਆ ਬਾਈ, ਬੱਚਾ ਬੁੱਚਾ ਚੰਗਾ ਲਾ ਜੂ ਹਨਾ।
61 ਇੰਚ ਹਾਈਟ ਹੋਊ ਭਰਾ ਇਹਦੀ। ਹਾਂ, ਇੱਕ ਰੰਗੀ ਨੀਲੀ ਆ ਨਾਲੇ।
ਇੱਕ ਰੰਗੀ ਨੀਲੀ, ਪੁਰਾਣੀ ਬਲੱਡ ਲਾਈਨ ਜੀ ਆ ਗਈ ਇਹ।
ਹਾਂਜੀ ਹਾਂਜੀ ਹਾਂਜੀ,
ਕਈ ਬੰਦੇ ਤਾਂ ਇਹਨੂੰ ਨਾ ਲੱਭਦੇ ਫਿਰਦੇ ਆ।
ਸਹੀ ਗੱਲ ਆ ਭਰਾ।
ਨਹੀਂ ਸਹੀ ਗੱਲ ਆ, ਹਾਸੇ ਵਾਲੀ ਗੱਲ ਨਹੀਂ।
ਹਾਂਜੀ ਹਾਂਜੀ।
ਤੇ ਕਰ ਲਿਓ ਮਿੱਤਰੋ ਇਹਦੇ ਬਾਰੇ ਵੀ ਸੰਪਰਕ। ਤੇ ਆਹ ਬਾਈ,
ਆ ਬੱਚੀ ਆ ਜਾਫਰ ਦੀ।
ਅੱਛਾ ਜਾਫਰ ਦੀ, ਠੀਕ ਆ ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨੇ ਮਹੀਨਿਆਂ ਦੀ ਹੋ ਗਈ?
ਇਹ ਵੀ ਵੀਰੇ 11 ਕੁ ਮਹੀਨਿਆਂ ਦੀ ਆ।
ਠੀਕ ਆ। ਤੇ ਬਾਲ ਭੌਰੀਆਂ ਦੀ ਤਾਂ ਇਹ ਵੀ ਸਾਫ਼ ਆ।
ਐਨ ਸਾਫ, ਕੱਲਾ ਪਟਾ ਪਟਾ ਬਲੇਜ ਆ ਕੱਲਾ।
ਠੀਕ ਠੀਕ ਆ ਜੀ। ਲਓ ਬਾਈ ਮਿੱਤਰੋ, ਇਹਦੇ ਤੇ ਮੈਂ ਇਧਰੋਂ ਫੇਰ ਕੈਮਰਾ ਮਾਰ ਦਿੰਦਾ ਤੁਹਾਨੂੰ ਚੰਗੀ ਤਰ੍ਹਾਂ। ਤੇ ਇਹਦੀ ਬਾਈ ਡਿਮਾਂਡ ਵਗੈਰਾ ਕੀ ਕਰਦਾ ਸੱਜਣਾ?
ਡਿਮਾਂਡ ਤਾਂ ਬਹੁਤ ਕਰਦੇ ਆ, ਪਰ ਕਰ ਲਾਂਗੇ ਫੋਨ ਤੇ ਆਪਾਂ, ਕੋਈ ਗੱਲ ਨਹੀਂ ਭਰਾ ਇਹਦੀ।
ਫੋਨ ਤੇ ਕਰ ਲਾਂਗੇ।
ਹਾਂ,
ਲਓ ਬਾਈ ਮਿੱਤਰੋ, ਇਹਦੇ ਬਾਰੇ ਨਾ ਫੋਨ ਤੇ ਸੰਪਰਕ ਕਰ ਲਿਓ। ਤੇ ਅੱਗੇ ਆਪਣਾ ਹੀ ਆ ਜਾਨਵਰ?
ਨਹੀਂ, ਉਹ ਆਪਣੇ ਦੋਸਤ ਦੀ ਬੱਚੀ ਆ।
ਠੀਕ ਆ। ਤੇ ਆਹ ਜਾਨਵਰ ਹੋ ਗਏ ਤੇ ਠੀਕ ਆ ਠੀਕ ਆ।
ਆਪਾਂ ਸੇਲ ਕਰਤੇ 5-7 ਜਾਨਵਰ ਹੋਰ ਤੇ ਸੇਲ ਕਰਤੇ।
ਤੇ ਇੱਕ ਵਾਰੀ ਆਪਣਾ ਮੋਬਾਈਲ ਨੰਬਰ ਤੇ ਐਡਰੈਸ ਬੋਲ ਦੇ।
98411 60008।
ਠੀਕ ਆ ਜੀ, ਬੋਲ ਦੇ ਇੱਕ ਵਾਰੀ।
ਦੁਬਾਰਾ ਫਿਰ ਬੋਲਾਂ, 98411 60008,
ਠੀਕ ਹੈ ਜੀ। ਲਓ ਬਾਈ ਮਿੱਤਰੋ, ਆਹ ਠੀਕ ਆ ਜੀ, ਆਹ ਨੰਬਰ ਤੇ ਬਾਈ ਨਾਲ ਕਰ ਲਿਓ ਸੰਪਰਕ, ਕੋਈ ਵੀ ਜਾਨਵਰ ਤੁਹਾਡੇ ਪਸੰਦ ਆਉਂਦਾ ਹੋਵੇ ਤਾਂ।
ਪਿੰਡ ਅਮਰਗੜ੍ਹ।
ਧੰਨਵਾਦ ਦੋਸਤੋ, ਮਿਲਦੇ ਆਂ ਫਿਰ ਹੋਰ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।